ਐਵੇਂ ਹੀ ਦੱਸੂ, ਪਰ ਅਸੀਂ ਖੜੇ ਆ ਜੀ। ਗੱਲ ਐਂ ਆ ਵੀ ਡਾਂਗਾਂ ਹੋ ਸਕਦਾ ਖਾਣੀਆਂ ਵੀ ਔਖੀਆਂ ਹੁੰਦੀਆਂ, ਪਰ ਵਰਾਉਣੀਆਂ ਅਸੀਂ ਨਾਲ ਵਰਾ ਵੀ ਦੇਵਾਂਗੇ। ਅਸੀਂ ਉੱਥੋਂ ਤੱਕ ਆ ਗਏ ਆ ਜੀ। ਗੱਲ ਕਿਉਂ ਆ ਗਈ ਆ ਉੱਥੋਂ ਤੱਕ ਗੱਲ? ਜੇ ਸਟੇਟ ਸਾਨੂੰ ਧੱਕੂਗੀ ਤੇ ਅਸੀਂ ਵੀ ਧੱਕਾਂਗੇ ਕਿਵੇਂ ਨਾ ਕਿਵੇਂ ਫਿਰ, ਹਨਾ? ਗੱਲ ਐਂ ਆ, ਹੁਣ ਸਾਡਾ ਸਲਫਾਸ ਪੀਣ ਵਾਲਾ ਟਾਈਮ, ਡਾਂਗਾਂ ਖਾਣ ਵਾਲਾ ਟਾਈਮ ਗਿਆ। ਖਾਣੀਆਂ ਖੂਣੀਆਂ ਡਾਂਗਾਂ, ਅਸੀਂ ਕੁੱਟ ਖਾਣ ਦੇ ਹੀ ਆਏ ਆ ਮਾਸਟਰਾਂ ਤੋਂ। ਬਥੇਰੀ ਕੁੱਟ ਖਾਧੀ ਆ, ਆਪਦੇ ਘਰੇ ਵੀ ਖਾਧੀ ਆ, ਮਾਸਟਰਾਂ ਤੋਂ ਵੀ ਖਾਧੀ ਆ, ਬੜੇ ਡੰਡੇ ਪਏ ਆ ਸਾਡੇ। ਕੁੱਟ ਕੱਟ ਖਾਣੀ ਸਾਨੂੰ ਬਥੇਰੀ ਆਉਂਦੀ ਆ, ਐਸੀ ਗੱਲ ਨਹੀਂ। ਤੇ ਪਰ ਅਗਲੀ ਗੱਲ ਆ, ਹੁਣ ਉਹ ਟਾਈਮ ਗਿਆ ਵੀ ਅਸੀਂ ਡਾਂਗਾਂ ਖਾਈਏ, ਸਲਫਾਸ ਪੀ ਕੇ ਜਾਂ ਖੁਦਕੁਸ਼ੀਆਂ ਕਰੀਏ। ਹੁਣ ਸਾਨੂੰ ਲੜਾਈ ਆ ਜਿਹੜੀ ਬੜੀ ਵਿਉਂਤ ਘੜ ਕੇ ਲੜਨੀ ਪੈਣੀ ਆ। ਕਿਵੇਂ ਨਿਆਂ ਲੈਣਾ, ਕਿਵੇਂ ਮਜਬੂਰੀਆਂ ਖੜੀਆਂ ਕਰਨੀਆਂ, ਕਿਵੇਂ ਇੱਕ ਜਿਹੜੀ ਲੋਕ ਲਹਿਰ ਪੈਦਾ ਕਰਨੀ ਆ, ਇਹ ਸਾਨੂੰ ਸਿੱਖਣਾ ਪੈਣਾ, ਹਨਾ? ਸੋ ਇਹ ਜਿਹੜੀਆਂ ਗੱਲਾਂ, ਇਹ ਐਂਟਰਟੇਨਮੈਂਟ ਵਾਸਤੇ ਤਾਂ ਆਪਾਂ ਕਰ ਲੈਂਦੇ ਆ। ਮੈਂ ਤੁਹਾਨੂੰ ਕਹਿ ਦੂੰਗਾ ਖਾ ਲੂੰਗਾ ਜੀ ਡਾਂਗਾਂ, ਮੈਂ ਖੜਾ ਨਾਲ, ਪਰ ਉਹ ਕੋਈ ਬਾਹਲੀ ਵਧੀਆ ਗੱਲ ਨਹੀਂ, ਹਨਾ? ਜੇ ਅਸੀਂ ਜਾਗਰੂਕਤਾ ਦੀ ਗੱਲ ਕਰ ਰਹੇ ਹਾਂ, ਜੇ ਅਸੀਂ ਏਕੇ ਦੀ ਗੱਲ ਕਰ ਰਹੇ ਹਾਂ, ਤਾਂ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਜਿੱਦੇ ਲੋਕ ਲਹਿਰ ਬਣ ਗਈ, ਤੁਹਾਡੇ ਸਾਹਮਣੇ ਝੁਕਣਗੇ। ਤੁਹਾਨੂੰ ਇੱਕ ਡਾਂਗ ਮਾਰ ਕੇ ਦਿਖਾ ਦੇਣ, ਮੇਰੀ ਤਾਂ ਛੱਡੋ, ਕਿਸੇ ਦੀ ਵੀ ਮਾਰ ਕੇ ਦਿਖਾ ਦੇਣ, ਕੋਈ ਡਾਂਗ ਨਹੀਂ ਵਰ੍ਹਨੀ। ਡਾਂਗ ਉਦੋਂ ਹੀ।